ਫਗਵਾੜਾ ਦੇ ਵਿੱਚ ਸਾਰੀਆਂ ਸੰਸਥਾ ਅੱਜ ਹਿੰਦੂ ਸੰਗਠਨਾਂ ਇਕੱਠੀਆਂ ਹੋਈਆਂ। ਅੱਜ ਜੋ ਪੰਜਾਬ ਦੀ ਹਾਲਤ ਆ, ਬਹੁਤ ਬੁਰੀ ਹਾਲਤ ਹੋਈ ਪਈ ਆ। ਲੁਧਿਆਣੇ ਦੇ ਵਿੱਚ ਜੋ ਕਾਂਡ ਸ਼ਰੇਆਮ ਏ, ਤਲਵਾਰਾਂ ਮਾਰ ਕੇ ਉੱਤੇ ਸਕੂਟਰ ਦੇ ਉੱਤੇ ਨਾਲ ਗਨਮੈਨ, ਬਹੁਤ ਮੰਦਭਾਗੀ ਘਟਨਾ ਜਿਹੜੀ ਸੀਐਮ ਦੀ ਸਰਕਾਰ ਇੱਥੇ ਮਾਨ ਦੀ ਆ, ਫੇਲ ਹੋ ਚੁੱਕੀ ਆ। ਅੱਜ ਸਾਰੇ ਹਿੰਦੂ ਸੰਗਠਨਾਂ ਵੱਲੋਂ ਰੋਸ ਆ। ਅੱਜ ਸੀਐਮ ਦਾ ਪੁਤਲਾ ਸਾੜ ਰਹੇ ਆ ਸਾਰੇ ਹਿੰਦੂ ਸੰਗਠਨਾਂ ਵੱਲੋਂ। ਔਰ ਸਾਡੇ ਫਗਵਾੜੇ ਵੀ ਜਿਹੜਾ ਪ੍ਰਭੂ ਰਾਮ ਜੀ ਦੇ ਖਿਲਾਫ ਸਾਡੇ ਇੱਥੇ ਜੋਗਿੰਦਰ ਸਿੰਘ ਮਾਨ ਜੀ ਨੇ ਕਿਹਾ ਸੀ, ਉਹਦੇ ਸੰਬੰਧ 'ਚ ਵੀ ਅੱਜ ਸਾਰੇ ਹਿੰਦੂ ਸੰਗਠਨ ਇਕੱਠੇ ਹੋਏ ਆ। ਉਹਦੀ ਰਣਨੀਤੀ ਬਣਾ ਕੇ ਜੋ ਵੀ ਹੁਣ ਅੱਧੇ ਘੰਟੇ ਤੱਕ ਫੈਸਲਾ ਆਊਗਾ ਜਾਂ ਸੋਮਵਾਰ ਨੂੰ ਧਰਨਾ ਲਾਇਆ ਜਾਊਗਾ, ਧਰਨਾ ਲੱਗੂਗਾ। ਅੱਧੇ ਘੰਟੇ ਫੈਸਲਾ ਕਰਕੇ ਉਹਦਾ ਵੀ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਜੋਗਿੰਦਰ ਸਿੰਘ ਮਾਨ ਦੇ ਖਿਲਾਫ, ਜੋ ਪ੍ਰਭੂ ਰਾਮ ਜੀ ਦੇ ਉਹਨਾਂ ਨੇ ਸ਼ਬਦ ਕਹੇ ਸੀ। ਸਾਰੇ ਹਿੰਦੂ ਸੰਗਠਨਾਂ ਵੱਲੋਂ ਉਹਦਾ ਵੀ ਅੱਜ ਰੋਸ਼ ਆ। ਔਰ ਸੋਮਵਾਰ ਨੂੰ ਜਿੱਦਾਂ ਵੀ ਸਾਰੇ ਸੰਗਠਨ ਪ੍ਰੋਗਰਾਮ ਬਣਾਓਗੇ, ਜੇ ਧਰਨਾ ਲਾਣਾ ਪਊ ਧਰਨਾ। ਸਾਨੂੰ ਕੱਲ੍ਹ ਐਸਐਸਪੀ ਮੈਡਮ ਨੇ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਦੁਪਹਿਰ ਤੱਕ ਤੁਹਾਨੂੰ ਬੁਲਾਵਾਂਗੇ ਔਰ ਬੁਲਾ ਕੇ ਜਿਹੜੀ ਉਹ ਸਮੱਸਿਆ ਉਹਨੂੰ ਪਹਿਲ ਦੇ ਤੌਰ ਤੇ ਹੱਲ ਕਰਾਂਗੇ। ਤੋ ਅਸੀਂ ਸਾਰੇ ਹੁਣ ਅੱਜ ਸੀਐਮ
ਮੇਅਰ ਸਾਹਿਬ, ਜਿਹੜਾ ਮੇਨ ਮੁੱਦਾ ਵਾ ਅੱਜ ਆਪਣਾ ਸਾੜਨ ਲੱਗੇ ਆ, ਕੀ ਹੈ ਮੇਨ ਮੁੱਦਾ ਅੱਜ ਜਿਹੜਾ ਇਕੱਠੇ ਹੋਏ ਆਪਾਂ?
ਲੁਧਿਆਣੇ ਕੱਲ੍ਹ ਕਾਂਡ ਹੋਇਆ, ਇੰਨੇ ਸਾਰੇ ਪੰਜਾਬ, ਪੂਰੇ ਇੰਡੀਆ
ਦੋ ਹੀ ਮੁੱਦੇ ਮੇਨ ਆ, ਦੋ ਹੀ, ਲੁਧਿਆਣੇ ਵਾਲਾ ਵੀ
ਤੇ ਦੂਸਰਾ ਤੁਸੀਂ ਕਹਿ ਰਹੇ ਪਿਛਲੇ ਦਿਨੀ ਜਿਹੜੇ
ਕਾਫੀ ਸਮੇਂ ਤੋਂ ਇੱਥੋਂ ਬਿਆਨ ਦੇ ਕੇ ਭੇਜਦੇ ਹੋਏ ਕਪੂਰਥਲੇ, ਇੱਥੇ ਹੀ FIR ਦਰਜ ਨਹੀਂ ਹੋਈ। ਉਹਦੇ ਸੰਬੰਧ 'ਚ ਵੀ ਸ਼ਹਿਰ 'ਚ ਰੋਸ ਆ ਹਿੰਦੂਆਂ ਦਾ ਵੀ ਉਹ ਪ੍ਰਭੂ ਰਾਮ ਦੇ ਖਿਲਾਫ ਉਹਨਾਂ ਨੇ ਜਿਹੜੀ ਗਲਤ ਸ਼ਬਦ ਕਹੇ ਆ, ਉਹਦੇ ਖਿਲਾਫ ਵੀ FIR ਦਰਜ ਕੀਤੀ ਜਾਵੇ।
ਕੀ ਆਉਣ ਵਾਲੇ ਸਮੇਂ 'ਚ ਅਗਲਾ ਸਟੈਪ ਕੀ ਹੋਏਗਾ ਆਪਣਾ?
ਫਿਰ ਅੱਧੇ ਘੰਟੇ ਤੱਕ ਰਣਨੀਤੀ ਬਣਾ ਕੇ ਸ਼ਾਇਦ ਸੋਮਵਾਰ ਨੂੰ ਫੇਰ ਧਰਨਾ ਲਾਇਆ ਜਾਊਗਾ ਫਗਵਾੜੇ। ਜਿੱਦਾਂ ਅੱਜ ਪੁਤਲਾ ਸਾੜ ਰਹੇ ਤੇ ਧਰਨਾ ਲਾਇਆ ਜਾਊਗਾ।
ਜੋ ਲੁਧਿਆਣੇ ਦੇ ਵਿੱਚ ਸਾਡੇ ਸੰਦੀਪ ਥਾਪਰ ਤੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਹਮਲਾ ਕੀਤਾ ਗਿਆ ਸੀ, ਉਸ ਦੇ ਰੋਸ ਵਜੋਂ ਅੱਜ ਫਗਵਾੜਾ ਦੇ ਸਮੂਹ ਹਿੰਦੂ ਸੰਗਠਨਾਂ ਵੱਲੋਂ ਭਗਵੰਤ ਮਾਨ ਸਰਕਾਰ, ਪੰਜਾਬ ਸਰਕਾਰ ਦਾ ਪੁਤਲਾ ਫੂਕਿਆ। ਉਹਦਾ ਪੁਤਲਾ ਇਸ ਲਈ ਫੂਕਿਆ ਕਿ ਗਨਮੈਨ ਨਾਲ ਸੀ, ਗਨਮੈਨ ਨੇ ਕੁਝ ਨਹੀਂ ਕੀਤਾ ਉੱਥੇ। ਪੰਜਾਬ ਸਰਕਾਰ ਕੁਝ ਨਹੀਂ ਕਰ ਰਹੀ ਇਹਨਾਂ ਸ਼ਰਾਰਤੀ ਅਨਸਰਾਂ ਤੇ। ਪੰਜਾਬ ਸਰਕਾਰ ਸ਼ਹਿ ਦੇ ਕੇ ਸਾਨੂੰ ਹਿੰਦੂਆਂ ਨੂੰ ਇਹ ਮਰਵਾਉਣਾ ਚਾਹੁੰਦੀ ਆ ਔਰ ਹਿੰਦੂਆਂ ਦਾ ਨੁਕਸਾਨ ਕਰਨਾ ਚਾਹੁੰਦੀ ਆ ਜਗ੍ਹਾ ਜਗ੍ਹਾ। ਅਸੀਂ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ ਅੱਜ ਪੁਤਲਾ ਫੂਕ ਕੇ ਇਹ ਦੱਸਣਾ ਚਾਹੁੰਦੇ ਆ ਵੀ ਇਹ ਸਰਕਾਰ ਲੋਕੀ ਬਣਾ ਸਕਦੇ ਇਹਦੀ ਤੇ ਇਹਨੂੰ ਡੇਗ ਵੀ ਸਕਦੇ। ਜੇ ਹਿੰਦੂਆਂ ਨਾਲ ਵਿਗਾੜੂਗਾ, ਹਿੰਦੂਆਂ ਨਾਲ ਇਹ ਸਰਕਾਰ ਖਰਾਬ ਕਰੂਗੀ ਹਿੰਦੂਆਂ ਨੂੰ, ਤਾਂ ਇਹਦੀ ਸਰਕਾਰ ਨਹੀਂ ਚੱਲੂਗੀ। ਜੈ ਸ਼੍ਰੀ ਰਾਮ।